ਮਹਾਰਾਜ ਕਹਿੰਦੇ ਉਹ ਕਾਗਜ਼ ਵੀ ਧੰਨ ਹੈ ਜਿਹੜਾ ਮਹਾਰਾਜ ਨੇ ਗੁਰਬਾਣੀ ਲਿਖਣ ਵਾਸਤੇ ਵਰਤਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿੱਥੇ ਗੁਰੂ ਸਾਹਿਬ ਨੂੰ ਨਮਸਕਾਰ ਹੁੰਦੀ ਹੈ, ਉਹ ਕਾਗਜ਼ ਵੀ ਪਵਿੱਤਰ ਹੋ ਜਾਂਦਾ ਹੈ। ਗੁਟਕੇ ਸਾਹਿਬ ਦੇ ਉੱਤੇ ਬਾਣੀ ਲਿਖ ਦਿੱਤੀ ਜਾਵੇ, ਜਿਸ ਕਾਗਜ਼ ਦੇ ਉੱਤੇ, ਕਾਪੀ ਦੇ ਉੱਤੇ ਮੂਲ ਮੰਤਰ ਲਿਖ ਦਿੱਤਾ ਜਾਵੇ, ਉਸ ਕਾਗਜ਼ ਨੂੰ ਵੀ ਨਮਸਕਾਰ ਹੋ ਜਾਂਦੀ ਹੈ। ਧੰਨ ਸੋ ਕਾਗਦ ਕਲਮ ਧੰਨ। ਕਲਮ ਭਾਵ ਕਿ ਸਿਆਹੀ ਵਰਤਣ ਵਾਸਤੇ ਜਿਹੜੀ ਕਲਮ ਚੱਲੀ ਲਿਖਣ ਦੇ ਲਈ, ਉਹ ਕਲਮ ਵੀ ਧੰਨ ਹੈ। ਉਹ ਲੱਕੜ ਵੀ ਧੰਨ ਹੈ ਜਿਹਦੀ ਕਲਮ ਬਣੀ ਤੇ ਜਿਹਦੇ ਨਾਲ ਗੁਰਬਾਣੀ ਲਿਖੀ ਗਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸਾਧ ਸੰਗਤ ਜਦੋਂ ਸ੍ਰੀ guru granth sahib ਦੀ ਬਾਣੀ ਲਿਖਵਾਈ ਸੀ, ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ ਤੋਂ ਲਿਖਵਾਈ ਸੀ ਤੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਡਿਊਟੀ ਲਾਈ ਸੀ ਮਹਾਰਾਜ ਨੇ ਵੀ ਤੁਸੀਂ ਲੱਕੜਾਂ ਕੱਟ ਕੇ ਉਹਦੀਆਂ ਕਲਮਾਂ ਬਣਾਉਣੀਆਂ ਨੇ, ਕਲਮਾਂ ਬਣਾ ਕੇ ਪ੍ਰਬੰਧ ਕਰਨਾ ਹੈ ਨਾਲ ਸਿਆਹੀ ਦਾ ਤੇ ਕਾਗਜ਼ ਦਾ ਪ੍ਰਬੰਧ ਵੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਦੀ ਡਿਊਟੀ ਲਾਈ ਗਈ ਸੀ ਦਸਵੇਂ ਪਾਤਸ਼ਾਹ ਵੱਲੋਂ। ਤੇ ਗੁਰਬਾਣੀ ਲਿਖਣ ਦੀ ਸੇਵਾ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ ਦੀ ਸੀ। ਜਦੋਂ ਬਾਣੀ ਲਿਖੀ, ਪਹਿਲੀ ਕਲਮ ਦੇ ਨਾਲ ਬਾਣੀ ਲਿਖੀ ਗਈ ਤੇ ਕਲਮ ਦਾ ਮੂੰਹ ਸਾਧ ਸੰਗਤ ਅੱਗੋਂ ਮੋਟਾ ਹੋਣ ਲੱਗ ਪਿਆ। ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ ਨੇ ਬੇਨਤੀ ਕੀਤੀ ਦਸਵੇਂ ਪਾਤਸ਼ਾਹ ਨੂੰ, ਮਹਾਰਾਜ ਅੱਖਰ ਮੋਟੇ ਹੋ ਰਹੇ ਨੇ, ਕਿਉਂਕਿ ਕਲਮ ਦਾ ਮੂੰਹ ਅੱਗੋਂ ਮੋਟਾ ਹੋ ਗਿਆ ਹੈ, ਘਸ ਗਈ ਹੈ, ਤੇ ਹੁਣ ਦੁਬਾਰਾ ਬੇਨਤੀ ਇਹ ਹੈ ਵੀ ਇਹਨੂੰ ਘੜ ਲਿਆ ਜਾਵੇ। ਤੇ ਦਸਵੇਂ ਪਾਤਸ਼ਾਹ ਨੇ ਆਖਿਆ ਨਹੀਂ, ਇਹ ਕਲਮ ਘੜਨੀ ਨਹੀਂ, ਦੁਬਾਰਾ ਇਹਦੀ ਵਰਤੋਂ ਨਹੀਂ ਕਰਨੀ, ਦੁਬਾਰਾ ਹੋਰ ਨਵੀਂ ਕਲਮ ਲਵੋ ਤੇ ਉਹਦੇ ਨਾਲ ਬਾਣੀ ਲਿਖੋ। ਇਹਦੇ ਪਿੱਛੇ ਕਾਰਨ ਕੀ? ਮਹਾਰਾਜ ਨੂੰ ਬੇਨਤੀ ਕੀਤੀ ਸਿੱਖਾਂ ਨੇ ਤੇ ਦਸਵੇਂ ਪਾਤਸ਼ਾਹ ਨੇ ਆਖਿਆ, ਸਿੱਖੋ, ਜਿੰਨੀ ਬਨਸਪਤੀ ਏ, ਰੁੱਖ ਨੇ, ਟਾਹਣੀਆਂ ਨੇ, ਲੱਕੜ ਹੈ, ਇਹ ਵੀ ਜੂਨਾਂ ਦੇ ਵਿੱਚ ਹੈ, ਤੇ ਜਿਸ ਦਰਖਤ ਦੇ ਨਾਲੋਂ ਇਹ ਕਲਮਾਂ ਘੜੀਆਂ ਗਈਆਂ ਨੇ ਲੱਕੜ ਦੀਆਂ, ਵੱਧ ਤੋਂ ਵੱਧ ਅਸੀਂ ਚਾਹੁੰਦੇ ਹਾਂ ਵੀ ਇਸ ਲੱਕੜ ਦੀਆਂ, ਟਾਹਣੀਆਂ ਦੀਆਂ, ਰੁੱਖਾਂ ਦੀਆਂ ਕਲਮਾਂ ਬਣਨ ਤੇ ਜਿੰਨੀ ਜਿੰਨੀ ਸੇਵਾ ਇਸ ਲੱਕੜ ਦੀ ਵਿੱਚ ਗੁਰਬਾਣੀ ਲਿਖਣ 'ਚ ਲੱਗੇਗੀ, ਇਹ ਬਨਸਪਤੀ ਵੀ ਮੁਕਤ ਹੋਵੇਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਚੁਰਾਸੀ ਲੱਖ ਜੂਨ 'ਚੋਂ ਮੁਕਤ ਹੋ ਜਾਏਗੀ, ਜਿਹੜੀ ਗੁਰੂ ਕੀ ਬਾਣੀ ਵਾਸਤੇ ਲੱਕੜ ਵਰਤੀ ਗਈ ਕਲਮਾਂ ਦੇ ਲਈ। ਤਾਂ ਕਰਕੇ ਮਹਾਰਾਜ ਨੇ ਆਖਿਆ ਵੀ ਨਵੀਂ ਕਲਮ ਲਾਉਣੀ ਹੈ।